ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਪਹੁੰਚੇ ਹਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ, ਜਿੱਥੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਬਤੀਤ ਕੀਤੇ ਅਤੇ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਖੇਤੀ ਕੀਤੀ। ਤੇ ਇਸ ਸਥਾਨ ਤੇ ਜਿਸ ਖੂਹ ਤੋਂ ਪਾਣੀ ਲੈ ਕੇ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਖੇਤੀ ਕੀਤੀ ਹੈ, ਉਸ ਦੇ ਆਪ ਦਰਸ਼ਨ ਕਰ ਰਹੇ ਹੋ ਸਾਹਮਣੇ। ਇਹ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਖੂਹ ਤੋਂ ਪਾਣੀ ਲੈ ਕੇ ਖੇਤੀ ਕੀਤੀ ਹੈ। ਇਹੀ ਉਹ ਪਵਿੱਤਰ ਸਥਾਨ ਹੈ ਜਿੱਥੇ ਪਾਵਨ ਬਾਬਾ ਲਹਿਣਾ ਜੀ ਪਹੁੰਚੇ ਤੇ ਗੁਰੂ ਸਾਹਿਬ ਜੀ ਦੇ ਮੁਬਾਰਕ ਚਰਨਾਂ ਦੀ ਲੰਬਾ ਸਮਾਂ ਸੇਵਾ ਕੀਤੀ। ਇਹ ਉਹ ਪਾਵਨ ਸਥਾਨ ਹੈ। ਇੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖੀ ਪਰਖੀ। ਆਹ ਉਹ ਖੂਹ ਹੈ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਸ ਤੋਂ ਪਾਣੀ ਲੈ ਕੇ ਇਸ ਪਾਵਨ ਸਥਾਨ ਤੇ ਖੇਤੀ ਕੀਤੀ ਹੈ। ਅੱਜ ਸਿੱਖ ਸੰਗਤਾਂ ਦਾ ਬੇਅੰਤ ਇਕੱਠ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ। ਤੇ ਇੱਕ ਇੱਥੇ ਬੰਬ ਸੁੱਟਿਆ ਗਿਆ ਕਰਤਾਰਪੁਰ ਨੂੰ ਨਸ਼ਟ ਕਰਨ ਵਾਸਤੇ। ਉੱਨੀ ਸੌ ਇਕਹੱਤਰ ਦੇ ਵਿੱਚ ਲਿਖਿਆ ਹੋਇਆ ਵੀ ਭਾਰਤੀ ਸੈਨਾ ਨੇ ਬੰਬ ਸੁੱਟਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਨੇ ਖੂਹ ਨੇ ਪਵਿੱਤਰ ਗੋਦ ਵਿੱਚ ਲੈ ਲਿਆ ਤੇ ਅੱਜ ਵੀ ਇੱਥੇ ਉਹ ਜਿਹੜਾ ਬੰਬ ਹੈ ਉਵੇਂ ਉਸੇ ਤਰ੍ਹਾਂ ਸੁਰੱਖਿਅਤ ਇਹਨਾਂ ਦਾ ਰੱਖਿਆ ਹੋਇਆ ਹੈ। ਆਹ ਉਹ ਬੰਬ ਦੇ ਦਰਸ਼ਨ ਕਰ ਰਹੇ ਹੋ। ਤੇ ਇਹੀ ਉਹ ਪਾਵਨ ਸਥਾਨ ਹੈ, ਆ ਆ ਉਹ ਸਥਾਨ ਹੈ ਜਿੱਥੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅਹ ਖੇਤੀ ਖੂਹ ਨੂੰ ਪਾਣੀ ਲਾਉਂਦੇ ਸੀ। ਇਹ ਖੂਹ ਦੀਆਂ ਟਿੰਡਾਂ ਇੱਥੋਂ ਗਿੜਦੀਆਂ ਸਨ ਤੇ ਇੱਥੇ ਹੀ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਅਠਾਰਾਂ ਸਾਲ ਗੁਜ਼ਾਰੇ। ਇੱਥੇ ਹੀ ਧੰਨ ਗੁਰੂ ਪਾਵਨ ਲਹਿਣਾ ਜੀ ਨੂੰ ਪਰਖਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸੇ ਸਥਾਨ ਤੋਂ ਹੀ ਜਿਹੜਾ ਆਪਣਾ ਰੂਪ ਧਾਰਨ ਕੀਤਾ ਸੀਗਾ ਵੀ ਕੁੱਤੇ ਕੁੱਤੀਆਂ ਪਿੱਛੇ ਲਾ ਲਏ ਸਨ ਤੇ ਇੱਥੇ ਹੀ ਪਰਖ ਹੋਈ ਸੀ। ਉਸ ਤੋਂ ਬਾਅਦ ਪਾਵਨ ਲਹਿਣਾ ਜੀ ਇਸ ਪਰਖ ਦੇ ਵਿੱਚ ਪਾਸ ਹੋਏ ਤੇ ਪਾਵਨ ਪਾਸ ਹੋਣ ਤੋਂ ਬਾਅਦ ਦੂਜੇ ਸਰੂਪ ਦੇ ਅੰਦਰ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਜੀ ਦੇ ਸਰੂਪ ਦੇ ਅੰਦਰ ਉਹ ਪਾਵਨ ਲਹਿਣਾ ਜੀ ਗੁਰੂ ਅੰਗਦ ਸਾਹਿਬ ਮਹਾਰਾਜ ਬਣ ਕੇ ਇਸੇ ਸਥਾਨ ਤੇ ਉਹਨਾਂ ਨੂੰ ਗੁਰਤਾ ਦੀ ਗੱਦੀ ਦੀ ਮਿਲੀ ਤੇ ਇੱਥੋਂ ਹੀ ਫਿਰ ਉਹਨਾਂ ਨੂੰ ਖਡੂਰ ਸਾਹਿਬ ਜਾਣ ਦਾ ਹੁਕਮ ਹੋਇਆ ਤੇ ਉਹ ਉੱਥੇ ਚਲੇ ਗਏ। ਤੇ ਜਦੋਂ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਸ ਪਾਵਨ ਸਥਾਨ ਤੇ ਸੱਚਖੰਡ ਗਏ ਤਾਂ ਮਹਾਰਾਜ ਦਾ ਇਸ ਸਥਾਨ ਤੇ ਪਾਵਨ ਸਰੀਰ ਸੀ, ਪਰ ਇੱਥੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ, ਉਸ ਸਮੇਂ ਸਿੱਖਾਂ ਦੇ ਵਿੱਚ ਥੋੜ੍ਹੀ ਜਿਹੀ ਵੰਡ ਹੋ ਗਈ ਵੀ ਅਸੀਂ ਸੰਸਕਾਰ ਕਰਨਾ ਹੈ ਤੇ ਅਸੀਂ ਇੱਥੇ ਦਫਨਾਉਣਾ ਹੈ। ਫਿਰ ਮਹਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਜਦੋਂ ਸਰੀਰ ਵੇਖਣ ਲੱਗੇ ਤੇ ਇੱਥੇ ਸਰੀਰ ਨਹੀਂ ਸੀ, ਕੇਵਲ ਫੁੱਲ ਸਨ, ਚਾਦਰ ਚੁੱਕੀ ਗਈ। ਤੇ ਫਿਰ ਸਿਆਣੇ ਬਜ਼ੁਰਗਾਂ ਦੇ ਕਹਿਣ ਦੇ ਉੱਤੇ, ਮਹਾਂਪੁਰਖਾਂ ਦੇ ਕਹਿਣ ਦੇ ਉੱਤੇ ਚਾਦਰ ਅੱਧੀ ਅੱਧੀ ਵੰਡੀ ਗਈ। ਤੇ ਆਹ ਉਹ ਸਥਾਨ ਹੈ ਮਜ਼ਾਰ, ਜਿੱਥੇ ਮੁਸਲਮਾਨ ਵੀਰਾਂ ਨੇ ਆਪਣੀ ਚਾਦਰ ਦਾ ਜਿਹੜੀ ਹੈ ਦਫਨਾਈ ਗਈ, ਮਜ਼ਾਰ ਬਣਾਈ। ਇਹ ਉਹ ਸਥਾਨ ਦੇ ਦਰਸ਼ਨ ਕਰ ਰਹੇ ਹੋ ਤੇ ਅੰਦਰ ਮੈਂ ਦਰਸ਼ਨ ਕਰਾਉਣਾ ਹੈ ਜਿੱਥੇ ਹਿੰਦੂ ਵੀਰਾਂ ਨੇ ਆਪਣੀ ਚਾਦਰ ਦਾ ਸੰਸਕਾਰ ਕੀਤਾ ਤੇ ਉਹ ਸਥਾਨ ਕਾਇਮ ਅੱਜ ਵੀ ਮੌਜੂਦ ਹੈ, ਉਸੇ ਤਰ੍ਹਾਂ ਸੁਰੱਖਿਅਤ ਹੈ। ਦਰਬਾਰ ਸਾਹਿਬ ਉੱਪਰ ਹੈ। ਦਰਬਾਰ ਸਾਹਿਬ ਦੇ ਸੰਗਤ ਬਹੁਤੀ ਹੋਣ ਕਰਕੇ ਮੂਵੀ ਓਨੀ ਅਲਾਉਡ ਨਹੀਂ ਹੈ। ਮੈਂ ਦਰਸ਼ਨ ਕਰਾਉਣਾ ਹੈ। ਇਹ ਉਹ ਥਾਂ ਹੈ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਚਾਦਰ ਦਾ ਸੰਸਕਾਰ ਹੋਇਆ। ਆ ਉਹਨਾਂ ਦਾ ਦੇਹਰਾ ਬਣਾ ਦਿੱ- ਬਣਾ ਦਿੱਤਾ ਗਿਆ ਦੇਹਰਾ ਉਹਨਾਂ ਦਾ, ਤੇ ਬੜਾ ਸੁੰਦਰ ਸਰੂਪ ਹੈ।
ਚਾਦਰ ਦਾ ਸਤਿਕਾਰ ਕੀਤਾ ਹੈ। ਲੱਗਦਾ ਪਤਾ।
ਇਹ ਉਹ ਪਾਵਨ ਸਥਾਨ ਜਿੱਥੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਇਸ ਸਥਾਨ ਨੂੰ ਦਿੱਤੇ ਤੇ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਮ ਤੇ ਇੱਥੋਂ ਦੀ ਜਿਹੜੀ ਬਹੁਤ ਜ਼ਿਆਦਾ ਜ਼ਮੀਨ ਜਿਹੜੀ ਹੈ ਉਹ ਮੌਜੂਦ ਹੈ। ਪਟਿਆਲਾ ਰਿਆਸਤ ਦੇ ਰਾਜੇ ਨੇ ਪਹਿਲਾਂ ਇਹ ਸਥਾਨ ਕਾਇਮ ਕੀਤਾ ਸੀ। ਉਸ ਤੋਂ ਬਾਅਦ ਸਮੇਂ ਦੇ ਮੁਤਾਬਕ ਇੱਥੋਂ ਦੇ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਪਾਕਿਸਤਾਨ ਦੀ, ਉਹਨਾਂ ਨੇ ਇਸ ਪਾਵਨ ਸਥਾਨ ਦਾ ਜਿਹੜਾ ਉਹ ਸੇਵਾ ਕੀਤੀ ਹੈ ਤੇ ਅੱਜ ਬਹੁਤ ਹੀ ਸੁੰਦਰ ਹਾਲ, ਲੰਗਰ ਹਾਲ, ਦੀਵਾਨ ਹਾਲ, ਬੜਾ ਸੁੰਦਰ ਸੋਹਣਾ ਸਥਾਨ ਜਿਹੜਾ ਹੈ ਉਹ ਬਣ ਕੇ ਮੌਜੂਦ ਹੈ। ਬੜੀ ਸੋਹਣੀ ਇਮਾਰਤ, ਸਤਿਗੁਰਾਂ ਨੇ ਬੜੀ ਰਹਿਮਤ ਕੀਤੀ ਹੈ ਪਾਵਨ ਸਥਾਨ ਦੇ ਉੱਤੇ। ਆਹ ਪੁਰਾਤਨ ਉਸ ਸਮੇਂ ਦੇ ਦਰਖਤ ਖੜੇ ਹੈ ਜਿਸ ਸਮੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰਹਿੰਦੇ ਹੋਣਗੇ, ਤੇ ਅੱਜ ਉਹ ਸਥਾਨ ਬੜਾ ਰਮਣੀਕ ਸਥਾਨ ਹੈ ਤੇ ਜਿੱਥੇ ਅੱਜ ਇਹ ਸੁੰਦਰ ਸੋਹਣਾ ਆ ਇੱਥੇ ਨਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਵੀ ਇੱਥੇ ਹੀ ਉਪਦੇਸ਼ ਦਿੱਤਾ ਸੀ ਗੁਰੂ ਨਾਨਕ ਸਾਹਿਬ ਜੀ ਨੇ ਤੇ ਮਹਾਨ ਬਾਣੀਆਂ ਇੱਥੇ ਬਹਿ ਕੇ ਰਚਨਾ ਕੀਤੀਆਂ ਤੇ ਇੱਥੋਂ ਸਿੱਖੀ ਦਾ ਜਿਹੜਾ ਅਹ, ਹੋਰ ਪ੍ਰਫੁੱਲਤ ਹੋ ਕੇ ਸਿੱਖੀ ਨਿਕਲੀ। ਚੁਗਰਦੇ ਨੂੰ ਬੜਾ ਸੁੰਦਰ ਇੱਥੋਂ ਦੇ ਬਣਾਇਆ ਹੋਇਆ ਹੈ ਤੇ ਬੜਾ ਸੁੰਦਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।